ਅਸੀਂ ਵੀ ਹੈਗੇ ਆ ਵਿੱਚ, ਅਸੀਂ ਵੀ ਹੈਗੇ ਆ ਵਿੱਚ।
ਲਓ ਜੀ, ਗੁਲਾਬ ਬਾਈ ਦੇ ਗਾਣੇ ਦਾ ਚੱਲ ਰਿਹਾ ਜੀ ਸ਼ੂਟ। ਅੱਜ ਪਹੁੰਚੇ ਹਾਂ ਜੀ ਪਿੰਡ ਉਪਲੀ, ਜੋ ਕਿ ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ। ਇੱਕ ਉਪਲੀ ਪਿੰਡ ਮੇਰਾ, ਉਹ ਸੰਗਰੂਰ ਜ਼ਿਲ੍ਹੇ ਦਾ, ਇਹ ਬਰਨਾਲੇ ਜ਼ਿਲ੍ਹੇ ਦਾ। ਮਾਂ ਗਾਣੇ ਦਾ ਸ਼ੂਟ ਚੱਲ ਰਿਹਾ ਜੀ ਤੇ ਤੁਸੀਂ ਦੇਖ ਸਕਦੇ ਹੋ, ਇੱਕ ਬਹੁਤ ਵੱਡਾ ਮੈਸੇਜ ਮਿਲੂਗਾ ਤੁਹਾਨੂੰ ਵੀਡੀਓ ਦੇ ਵਿੱਚ। ਜਦੋਂ ਫਾਈਨਲ ਵੀਡੀਓ ਆ ਗਈ, ਮੈਂ ਤੁਹਾਡੇ ਨਾਲ ਲਿੰਕ ਸ਼ੇਅਰ ਕਰੂੰਗਾ ਜਿੱਦਣ ਇਹ ਗਾਣਾ ਰਿਲੀਜ਼ ਹੋਇਆ। ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ। ਹਰ ਇੱਕ ਉਹ ਮਾਂ ਦੇ ਲਈ ਆ ਜਿਹਦਾ ਪੁੱਤ ਉਚਾਈਆਂ ਤੇ ਪਹੁੰਚਦਾ, ਗਰੀਬੀ 'ਚ ਉੱਠ ਕੇ ਤਰੱਕੀਆਂ ਹਾਸਲ ਕਰਦਾ, ਉਹਦੇ ਲਈ ਸਪੈਸ਼ਲ ਗਾਣਾ ਜੀ ਇਹ। ਇੱਕ ਮਾਂ ਦੇ ਜਜ਼ਬਾਤ ਨੇ ਗਾਣੇ 'ਚ। ਤੇ ਤੁਹਾਨੂੰ ਜਦੋਂ ਪੂਰੀ ਵੀਡੀਓ ਆ ਗਈ, ਤੁਹਾਨੂੰ ਇਹ ਸ਼ਾਰਟ ਉਦੋਂ ਸਮਝ ਆਊਗਾ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਤੁਹਾਨੂੰ ਅਪਡੇਟ ਦਿੰਦੇ ਰਹੀਏ, ਨਾਲ ਹੁੰਦੇ ਵੀ ਕੀ ਕੀ ਰੋਜ਼ਾਨਾ ਕਰਦੇ ਰਹਿੰਦੇ ਆ। ਹਾਂਜੀ ਬਾਈ ਜੀ, ਤੇ ਆਜੋ ਜੀ, ਅਗਲਾ ਸ਼ਾਟ ਤੁਹਾਨੂੰ ਦਿਖਾਉਂਦੇ ਹਾਂ ਫਿਰ। ਸਤਿ ਸ੍ਰੀ ਅਕਾਲ ਜੀ। ਲਓ ਜੀ, ਮਾਂ ਗਾਣੇ ਦਾ ਸ਼ੂਟ ਚੱਲ ਰਿਹਾ ਜੀ ਪਿੰਡ ਉਪਲੀ ਵਿਖੇ।
ਪਹਿਲੀ ਕਹਿੰਦੇ ਦੇਖ ਲਓ, ਜਦੋਂ ਗੱਡੀ ਆ ਗਈ ਨਾ ਉਹਦੀ ਦੇਖ
ਹਾਂ, ਵਾਪੀ ਲੁੱਕ ਦੇ ਲੈਣ ਉਹਦਾ।
ਸਟਾਰਨ।
ਥੋੜਾ ਗੱਡੀ ਨੇੜੇ ਕਰਾ ਦਿਓ ਮੋਟਰ। ਹਾਂ, ਆਹ ਠੀਕ ਆ, ਹੁਣ ਚੱਲਣ ਦੇ, ਚੱਲਣ ਦੇ ਬਾਈ।
ਚੱਲੀ ਜਾਂਦਾ।
ਥੋੜਾ ਪਿੱਛੇ ਖੜ ਗਿਆ, ਅੱਗੇ ਖੜ ਗਿਆ ਸੀ ਹਨਾ।
ਹਾਂ ਹਾਂ, ਬਾਈ ਵੀ ਥੋੜਾ ਜਿਹਾ ਅੱਗੇ ਹੋ ਗਿਆ। ਬਾਈ ਨੂੰ ਪਿੱਛੋਂ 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 ਆਉਣ ਦੋ ਬਾਈ ਨੂੰ, ਪਿੱਛੇ ਕਰਵਾ ਦੋ ਹੋਰ।
ਗੱਡੀ ਉੱਥੇ ਆਉਣ ਦੇ ਪਿੱਛੇ ਜਮਾ।
ਹਾਂ, ਮਤਲਬ ਕਿ ਪਿੱਛੋਂ ਮੋਟਰਸਾਈਕਲ ਦੇ ਨੇੜੇ ਹੀ ਰੱਖੇ।
ਨਹੀਂ ਨਹੀਂ, ਮੋਟਰਸਾਈਕਲ ਕੋਲੇ ਉਦੋਂ ਕੋਲ ਹੀ ਰੋਕਣੀ ਹੈ ਗੱਡੀ, ਬਾਹਲੀ ਗਾਂਹ ਨੇ।
ਕਹਿ ਦੋ ਨਾ ਫਿਰ ਮਾੜਾ ਜਿਹਾ।
ਫੋਨ ਤੇ ਆ ਜੇ, ਖੜ ਜਾ।
ਕਹਿ ਕਿਹਾ ਮੋਟਰਸਾਈਕਲ ਜਮਾ ਕੋਲੇ ਰੋਕਣੀ ਹੈ। ਮੋਟਰਸਾਈਕਲ ਵੀ ਬਾਹਲਾ ਮੂੰਹ ਉਧਰ ਨੂੰ ਕਰਿਆ ਪਿਆ ਬਾਈ।
ਥੋੜਾ ਇੱਧਰ ਨੂੰ ਕਰਨ ਵਾਲਾ ਮੋਟਰਸਾਈਕਲ ਦਾ ਮੂੰਹ ਥੋੜਾ ਇੱਧਰ ਨੂੰ ਕਰੇ।
ਬਾਈ ਮੂੰਹ ਥੋੜਾ ਇੱਧਰ ਨੂੰ ਕਰੋ।
ਇੰਨਾ ਇਹਦਾ ਪੂਰਾ ਟਰੈਕਟਰ ਬਣ ਰਿਹਾ।
ਮੂੰਹ ਘੱਟ ਹੀ ਦਿਖਾਉਣਾ ਉਹਦਾ।
ਨਹੀਂ ਬਈ, ਮਾਰੋ ਤਾਂ ਐ ਨਾ।
ਤੁਹਾਡਾ ਤੁਹਾਡਾ ਮੂੰਹ ਦੇਖਣ ਨੂੰ ਤਾਂ ਦੁਨੀਆ ਤਰਸਦੀ ਹੈ ਸਟਾਲਨ ਜੀ।
ਹੋਰ ਬਾਈ ਚੱਲਣ ਵੀਰ ਜੀ।
ਵੀ ਸੱਭਿਆਚਾਰ ਨੂੰ ਬਚਾਈ ਫਿਰਦੇ ਹੋ ਤੁਸੀਂ।
ਇਹ ਨੇਰੀ ਠਾਊ ਡਾਇਰੈਕਟਰ ਨੇ, ਨੇਰੀ ਠਾਊ ਡਾਇਰੈਕਟਰ।
ਜਿੰਨੀ ਹਾਂ
ਨੇਰੀ ਆ ਗਈ ਇੱਧਰੋਂ,
ਸੱਭਿਆਚਾਰ ਨੂੰ।
ਪੁਰਾਣੇ ਸੱਭਿਆਚਾਰ ਜਿੰਨੇ ਸਿੰਗਰ ਨੇ, ਸਾਰੇ ਬਾਈ ਨੂੰ ਸਪੋਰਟ ਕਰਦੇ ਨੇ ਜਿੰਨੇ ਵੀ ਨੇ।
ਪੱਛੋਂ ਵਾਲਾ ਦੀ ਆ ਗਈ ਨੇਰੀ। ਨਾ ਬਾਈ ਨਵੀਂ ਵੀ ਕਰਦਾ ਉਹਦੇ।
ਨਹੀਂ, ਇਹ ਬਾਈ ਤਾਂ ਪਿਆਰ ਕਰਦੇ ਨੇ, ਪਰ ਪੁਰਾਣੇ ਹਰਜੀਤ ਹਰਮਨ ਜੀ,
ਸਿੰਗਰਾਂ ਨੂੰ ਸਪੋਰਟ ਸਟਾਲਨ ਬਾਈ ਕਰਦੇ ਨੇ।
ਕਹਾਂ ਨੂੰ
ਹਰਜੀਤ ਹਰਮਨ ਜੀ ਹੋ ਗਏ, ਅਮ ਹੋਰ ਹੋ ਗਏ ਜਿਹੜੇ ਜਿਨ੍ਹਾਂ ਦੇ ਸਾਨੂੰ ਨਾਂ ਅਸੀਂ ਨਾਂ ਲੈਣਾ ਵੀ ਸ਼ਾਗਿਰਦ ਸਮਝਦੇ ਆ, ਉਹ ਵੀ ਬਹੁਤ ਪਿਆਰ ਕਰਦੇ ਨੇ ਦੋਨੋਂ।
ਸੱਭਿਆਚਾਰ ਦਾ ਪ੍ਰੇਮੀ ਹੈ ਇਹ।
ਮੈਂ ਕਿਹਾ ਸੀ, ਮੈਂ ਨਾਂ ਭੁੱਲ ਗਿਆ। ਰੁਕ ਰੁਕ ਰੁਕ, ਇੱਥੇ ਰੱਖ ਪਿੰਡ ਦੀਆਂ ਪਿੰਡ ਦੀਆਂ ਜੂਹਾਂ 'ਚ ਜੰਮੇ ਨਹੀਂ, ਇੱਥੇ ਹੀ ਰਹਿ ਜਾਂਗੇ, ਅੱਗੇ ਨਹੀਂ ਵੱਧਦੇ, ਅੱਗੇ ਨਹੀਂ ਵੱਧਦੇ, ਇੱਥੇ ਹੀ ਰਹਿ ਜਾਂਗੇ।
ਕਾਲ ਅਸੀਂ ਵੀ ਹੈਗੇ ਆ ਵਿੱਚ, ਅਸੀਂ ਵੀ ਹੈਗੇ ਆ ਵਿੱਚ।
ਐਂ ਕਰਦੇ ਪੁੱਤ, ਐਂ ਕਰਦੇ ਪੁੱਤ, ਐਂ ਕਰਦੇ।
ਕਾਲ
ਵਾਹਿਗੁਰੂ।
ਕਾਲ
ਐ ਪੁੱਤ, ਜਾ ਘਰੇ ਪੁੱਤ।
ਆਹ ਤਾਂ ਦੇ ਲੋਕ ਫਿਰਦੇ ਨੇ।
ਕਾਲ।
N R I, N R I. Virus ਮੰਗ ਰਿਹਾ ਤੂੰ, ਵਾਇਰਸ ਉਰੇ ਆ ਜਾ। ਰੀਲ ਬਣਾ ਰਹੇ ਨੇ ਇੱਕ ਮੀਰੂ ਜੀ,
ਬੰਦਾ ਸਾਡਾ ਪਿੱਛੇ ਰਹਿ ਗਿਆ। ਮੀਰੂ ਜੀ, ਮੀਰੂ ਜੀ, ਮੀਰੂ ਜੀ, ਸਟਾਲਿਨ ਜੀ, ਸਟਾਲਿਨ ਜੀ, ਰਾਜੂ ਜੀ, ਰਾਜੂ ਜੀ।
ਮੀਰੂ ਆਇਆ ਮੀਰੂ।
ਅਕਾਲ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੌਂਟੀ ਸੇਵ ਕਰ।